SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਹੋਏਗੀ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਦਿੱਲੀ ਦੀ ਕਰਦੇ ਹਾਂ ਜੀ। ਖਬਰ ਆ ਰਹੀ ਹੈ ਕਿ ਸਤਿੰਦਰ ਜੈਨ ਨੂੰ ਜਲਦੀ ਹੀ ਈਡੀ ਗ੍ਰਿਫਤਾਰ ਕਰੇਗੀ, ਰਾਸ਼ਟਰਪਤੀ ਨੇ ਮਨਜ਼ੂਰੀ ਦੇ ਦਿੱਤੀ ਹੈ।
ਬਿਲਕੁਲ ਜੀ ਬਿਲਕੁਲ। ਪਹਿਲੀ ਗੱਲ ਤਾਂ ਇਹ ਵੀ ਸਤਿੰਦਰ ਜੈਨ ਆ ਜਿਹੜੇ, ਉਹ ਦਿੱਲੀ ਦੇ ਸਾਬਕਾ ਸਿਹਤ ਮੰਤਰੀ ਆ। ਇਹ ਪਹਿਲਾਂ ਵੀ ਜੇਲ੍ਹ ਦੇ ਵਿੱਚ ਗਏ ਸੀ, ਉਦੋਂ ਬੜੀ ਵਾਰੀ ਆਪਾਂ SadeAala Radio ਤੇ ਖਬਰਾਂ ਸਾਂਝੀਆਂ ਕੀਤੀਆਂ। ਖਬਰਾਂ ਇਹ ਹੁੰਦੀਆਂ ਸੀ ਉਦੋਂ ਕਿ ਸਤਿੰਦਰ ਜੈਨ ਨੂੰ ਜੇਲ੍ਹ ਦੇ ਵਿੱਚ ਵਧੀਆ ਸਹੂਲਤਾਂ ਮਿਲ ਰਹੀਆਂ, ਸੀਸੀਟੀਵੀ ਕੈਮਰੇ ਦੀ ਫੁਟੇਜ ਜਾਰੀ ਹੋ ਗਈ, ਇਹਨਾਂ ਦੀਆਂ ਮਸਾਜਾਂ ਚੱਲ ਰਹੀਆਂ, ਫੁਟੇਜ ਜਾਰੀ ਹੋ ਗਈ। ਉਦੋਂ ਦਿੱਲੀ ਦੇ ਵਿੱਚ ਆਪ ਦੀ ਸਰਕਾਰ ਸੀ, ਬੀਜੇਪੀ ਵਿਰੋਧ ਦੇ ਵਿੱਚ ਸੀ, ਉਹ ਸੀਸੀਟੀਵੀ ਕੈਮਰੇ ਦੀਆਂ ਫੁਟੇਜ ਕੱਢ ਕੱਢ ਕੇ ਲਿਆਉਂਦੀ ਹੁੰਦੀ ਸੀ ਬਾਹਰ। ਪਰ ਹੁਣ ਸਰਕਾਰ ਬਦਲ ਗਈ ਆ, ਹਾਲਾਤ ਬਦਲ ਗਏ ਆ। ਸਤਿੰਦਰ ਜੈਨ ਹੁਣ ਮੰਤਰੀ ਨਹੀਂ ਗੇ ਤੇ ਕੇਜਰੀਵਾਲ ਹੁਣ ਮੁੱਖ ਮੰਤਰੀ ਨਹੀਂ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆ। ਤੇ ਪਤਾ ਇਹ ਲੱਗਾ ਜੀ ਕਿ ਆਮ ਆਦਮੀ ਪਾਰਟੀ ਦੇ ਕਈ ਸਾਬਕਾ ਮੰਤਰੀ ਇਸ ਵੇਲੇ ਏਜੰਸੀਆਂ ਦੇ ਨਿਸ਼ਾਨੇ ਦੇ ਉੱਤੇ ਆ। ਇੱਕ ਇੱਕ ਕਰਕੇ ਉਹ ਕਹਿੰਦੇ ਜੀ ਅਸੀਂ ਸਾਰੇ ਚੱਕ ਲੈਣੇ ਆ। ਦੂਜੀ ਗੱਲ ਇਹ ਆ ਕਿ ਜਦੋਂ ਕੋਈ ਦਿੱਲੀ ਦਾ ਕੋਈ ਮੰਤਰੀ ਹੋਵੇ ਜਾਂ ਕੋਈ ਵਿਧਾਇਕ ਹੋਵੇ, ਜੇਕਰ ਉਹਨੂੰ ਹੱਥ ਪਾਉਣਾ ਹੋਵੇ ਕਿਸੇ ਏਜੰਸੀ ਨੇ ਜਾਂ ਪੁਲਿਸ ਨੇ, ਉਹਦੇ ਲਈ ਰਾਸ਼ਟਰਪਤੀ ਤੋਂ ਮਨਜ਼ੂਰੀ ਲੈਣੀ ਲਾਜ਼ਮੀ ਹੁੰਦੀ ਆ। ਤੇ ਮਨਜ਼ੂਰੀ ਪਤਾ ਲੱਗਾ ਜੀ ਦ੍ਰੋਪਦੀ ਮੁਰਮੂ ਰਾਸ਼ਟਰਪਤੀ ਦੇ ਕੋਲੋਂ ਮਿਲ ਗਈ ਆ ਸਤਿੰਦਰ ਜੈਨ ਦੀ ਗ੍ਰਿਫਤਾਰੀ ਦੀ, ਇਹਦੇ ਉੱਤੇ ਕੇਸ ਚਲਾਉਣ ਦੀ। ਹੁਣ ਪਤਾ ਲੱਗਾ ਵੀ ਕਿਸੇ ਵੀ ਵੇਲੇ ਸਤਿੰਦਰ ਜੈਨ ਦੀ ਗ੍ਰਿਫਤਾਰੀ ਹੋ ਸਕਦੀ ਹੈ। ਮਨੀ ਲਾਂਡਰਿੰਗ ਦਾ ਮਾਮਲਾ ਹੈਗਾ ਤੇ ਇਸ ਤੋਂ ਪਹਿਲਾਂ ਵੀ ਕੇਸ ਚੱਲਦਾ ਰਿਹਾ ਤੇ ਬਈ ਇਹਨਾਂ ਨੇ ਪ੍ਰਾਪਰਟੀ ਦੇ ਮਾਮਲੇ ਦੇ ਵਿੱਚ ਕੋਈ ਨਾ ਕੋਈ ਕਥਿਤ ਤੌਰ ਦੇ ਉੱਤੇ ਪੈਸੇ ਦਾ ਹੇਰ-ਫੇਰ ਹੋਇਆ, ਮਨੀ ਲਾਂਡਰਿੰਗ ਦੀ ਗੱਲ ਹੈਗੀ ਆ। ਸੋ ਦੇਖਦੇ ਹਾਂ ਭਾਈ ਕੀ ਬਣਦਾ, ਪਰ ਇਹ ਹੈ ਵੀ ਸਤਿੰਦਰ ਜੈਨ ਦੀ ਗ੍ਰਿਫਤਾਰੀ ਹੁਣ ਕਿਸੇ ਵੀ ਵੇਲੇ ਸੰਭਵ ਹੈਗੀ ਆ। ਆਮ ਆਦਮੀ ਪਾਰਟੀ ਨੇ ਇਹ ਗੱਲ ਕਹਿਣੀ ਹੈ ਕਿ ਬੀਜੇਪੀ ਇਸ ਵੇਲੇ ਬਦਮਾਸ਼ੀ ਕਰ ਰਹੀ ਹੈ, ਬੀਜੇਪੀ ਇਹ ਗੱਲ ਕਹਿੰਦੀ ਵੀ ਭਾਈ ਸਿਧਾਂਤਾਂ ਮੁਤਾਬਕ ਕੰਮ ਹੋਣਾ ਚਾਹੀਦਾ। ਹਾਲੇ ਤਾਂ ਮੈਨੂੰ ਪਤਾ ਲੱਗਾ ਵੀ ਉਹ ਵੀ ਇਨਕੁਆਰੀ ਖੁੱਲ ਗਈ ਆ ਜਿਹੜੀ ਕਿ ਕੇਜਰੀਵਾਲ ਦੇ ਸ਼ੀਸ਼ ਮਹਿਲ ਦੀ, ਜਿਹੜਾ ਸਰਕਾਰੀ ਘਰ ਦੇ ਵਿੱਚ ਰੈਨੋਵੇਸ਼ਨ ਦੇ ਉੱਤੇ ਕਰੋੜਾਂ ਰੁਪਈਆ ਲਾਇਆ, ਉਹਦੀ ਇਨਕੁਆਰੀ ਵੀ ਲਗਭਗ ਖੁੱਲ ਗਈ ਆ। ਤੇ ਆਉਂਦੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਕੇਜਰੀਵਾਲ ਨੂੰ ਵੀ ਹੱਥ ਪੈ ਜਾਣਾ ਇਸ ਮਸਲੇ ਦੇ ਵਿੱਚ, ਕੇਜਰੀਵਾਲ ਨੂੰ ਵੀ ਹੱਥ ਪੈ ਜਾਣਾ, ਲੱਗਦਾ ਵੀ ਮਨੀਸ਼ ਸਿਸੋਦੀਆ ਤੱਕ ਵੀ ਗੱਲ ਜਾਊਗੀ ਤੇ ਕਈ ਹੋਰ ਲੋਕ ਵੀ ਚੱਕੇ ਜਾਣਗੇ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਔਰ ਇਸ ਗੱਲ ਦੀ ਆਸ ਤਾਂ ਪਹਿਲਾਂ ਹੀ ਸੀ ਕਿ ਜੇਕਰ ਨਤੀਜੇ ਇਸ ਤਰੀਕੇ ਨਾਲ ਆ ਗਏ ਤਾਂ ਹੀ ਸਾਰਾ ਕੁਝ ਹੋਊਗਾ। ਖੈਰ, ਅੱਗੇ ਵਧਦੇ ਹਾਂ ਜੀ। ਸੈਂਟਰਲ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇੱਕ ਰਿਪੋਰਟ ਪੇਸ਼ ਕੀਤੀ ਹੈ ਜਿਹਨੇ ਬਹੁਤ ਕੁਝ ਸੋਚਣ ਵਿਚਾਰਨ ਦੇ ਲਈ ਮਜਬੂਰ ਕਰਤਾ ਹੈ ਕਿ ਇਸ ਰਿਪੋਰਟ ਦਾ ਇਹ ਕਹਿਣਾ ਹੈ ਕਿ ਗੰਗਾ ਦਾ ਜਿਹੜਾ ਪਾਣੀ ਹੈ ਨਹਾਉਣ ਦੇ ਲਾਇਕ ਹੀ ਹੈ ਨਹੀਂਗਾ।
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਕਈ ਲੋਕ ਨਾ ਇਹਨਾਂ ਗੱਲਾਂ ਨੂੰ ਸਮਝ ਲੈਂਦੇ ਆ ਕਿ ਭਾਈ ਇਹ ਧਰਮ ਦੇ ਉੱਤੇ ਟਿੱਪਣੀ ਹੈ। ਧਰਮ ਦੇ ਉੱਤੇ ਟਿੱਪਣੀ ਨਹੀਂ ਗੀ, ਇਹ ਤਾਂ ਜੋ ਵਿਗਿਆਨਕ ਆਧਾਰ ਦੇ ਉੱਤੇ ਸਾਡੇ ਮਾਹਰਾਂ ਨੇ ਗੱਲ ਕਹੀ ਆ ਸਰਕਾਰ ਦੇ ਬੋਰਡਾਂ ਨੇ, ਸਰਕਾਰ ਦੇ ਵਿਭਾਗਾਂ ਨੇ ਗੱਲ ਕਹੀ ਆ, ਇਹ ਉਹਦੇ ਆਧਾਰ ਦੇ ਉੱਤੇ ਆਈ ਰਿਪੋਰਟ ਆ। ਇਹ ਕੋਈ ਧਰਮ ਉੱਤੇ ਟਿੱਪਣੀ ਨਹੀਂ, ਧਰਮ ਸਾਰੇ ਹੀ ਚੰਗੇ ਆ ਤੇ ਧਰਮ ਕੋਈ ਨਹੀਂ ਕਿਸੇ ਨੂੰ ਪਖੰਡਵਾਦ ਵਾਸਤੇ ਕਹਿੰਦਾ ਜਾਂ ਕੋਈ ਲੜਾਈ ਝਗੜੇ ਵਾਸਤੇ ਕਹਿੰਦਾ। ਧਰਮ ਨੂੰ ਕੋਈ ਖਤਰਾ ਨਹੀਂ, ਧਰਮਾਂ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਜਦੋਂ ਖਤਰਾ ਪੈਦਾ ਹੁੰਦਾ ਕੁਰਸੀਆਂ ਦਾ ਤੇ ਫਿਰ ਉਹ ਅਵਾ ਤਵਾ ਬੋਲਦੇ, ਫਿਰ ਉਹ ਮੁੱਦਾ ਬਣਾਉਂਦੇ ਆ। ਗੰਗਾ ਦੇ ਵਿੱਚ ਹੁਣ ਤੱਕ ਜਿਵੇਂ ਕਿ ਸਰਕਾਰੀ ਅੰਕੜੇ ਆਏ ਆ, ਕਹਿੰਦੇ ਜੀ ਚੁਰੰਜਾ ਕਰੋੜ ਦੇ ਕਰੀਬ ਲੋਕਾਂ ਨੇ ਡੁਬਕੀ ਲਾ ਲਈ ਆ। ਹਾਲਾਂਕਿ ਮੈਨੂੰ ਇਹ ਗੱਲ ਝੂਠੀ ਲੱਗਦੀ ਆ। ਹਾਂ, ਕਰੋੜਾਂ ਲੋਕਾਂ ਨੇ ਡੁਬਕੀ ਲਾ ਲਈ, ਇਹ ਗੱਲ ਸੱਚੀ ਆ, ਪਰ ਚੁਰੰਜਾ ਕਰੋੜ ਲੋਕਾਂ ਨੇ ਡੁਬਕੀ ਲਾ ਲਈ ਹੈ, ਮੈਨੂੰ ਇਸ ਗੱਲ ਦੀ ਆਸ ਨਹੀਂ ਆ। ਚੁਰੰਜਾ ਕਰੋੜ ਲੋਕਾਂ ਦਾ ਮਤਲਬ ਇਹ ਆ ਵੀ ਹੁਣ ਤੱਕ Bharat ਦੀ ਅੱਧੀ ਦੇ ਕਰੀਬ ਕਰੀਬ ਆਬਾਦੀ ਨੇ ਡੁਬਕੀ ਲਾ ਲਈ ਆ, ਕਿਉਂਕਿ Bharat ਦੀ ਆਬਾਦੀ ਲਗਭਗ ਇੱਕ ਸੌ ਤੀਹ ਕਰੋੜ ਆ ਤੇ ਮਤਲਬ ਜੇ ਪੈਂਹਠ ਕਰੋੜ ਡੁਬਕੀ ਲਾ ਲਵੇ ਤਾਂ ਫਿਰ ਭਾਈ ਇਹਦਾ ਮਤਲਬ ਇਹ ਆ ਕਿ ਭਾਈ ਪੰਜਾਹ ਪਰਸੈਂਟ ਲੋਕਾਂ ਨੇ ਡੁਬਕੀ ਲਾ ਲਈ ਆ। ਪਰ ਮੈਨੂੰ ਇਹ ਲੱਗਦਾ ਜੀ ਕਿ ਇੰਨੇ ਲੋਕਾਂ ਨੇ ਤਾਂ ਨਹੀਂ, ਕਿਉਂਕਿ ਤੁਸੀਂ ਦੇਖੋ ਵੀ ਤੁਸੀਂ ਆਪਦੇ ਪਿੰਡ ਦੇ ਵਿੱਚੋਂ ਲਾ ਲਓ, ਮੈਂ ਆਪਣੇ ਪਿੰਡ ਚੋਂ ਲਾ ਲਓ, ਕੀ ਪੰਜਾਹ ਪਰਸੈਂਟ ਨੇ ਡੁਬਕੀ ਲਾ ਲਈ ਹੋਊਗੀ? ਹਰਿਆਣੇ ਦੀ ਲਾ ਲਈਏ ਗੱਲ, ਹਰਿਆਣੇ ਦੀ ਟੋਟਲ ਆਬਾਦੀ ਦਾ ਪੰਜਾਹ ਪਰਸੈਂਟ ਡੁਬਕੀ ਲਾ ਗਿਆ ਹੋਊਗਾ? ਨਹੀਂ। ਸੋ ਪਰ ਜਿਵੇਂ ਵੀ ਹੈ, ਚਲੋ ਖੈਰ, ਪਰ ਅੱਜ ਸੈਂਟਰਲ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਰਿਪੋਰਟ ਆ ਜਿਹੜੀ ਉਹ ਸਾਹਮਣੇ ਆਈ ਆ, ਉਹਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਗੰਗਾ ਤੇ ਯਮੁਨਾ ਦੇ ਪਾਣੀ ਦੇ ਸੈਂਪਲ ਲਏ ਆ, ਨਮੂਨੇ ਲਏ ਆ, ਤਿਹੱਤਰ ਥਾਵਾਂ ਤੋਂ ਨਮੂਨੇ ਲਏ ਆ ਤੇ ਇਹਨਾਂ ਨਮੂਨਿਆਂ ਤੋਂ ਬਾਅਦ ਇਹ ਪਤਾ ਲੱਗਾ ਜੀ ਕਿ ਇਹ ਜਿਹੜਾ ਪਾਣੀ ਆ ਗੰਗਾ ਦਾ ਤੇ ਯਮੁਨਾ ਦਾ, ਇਹ ਨਹਾਉਣ ਦੇ ਲਾਇਕ ਨਹੀਂ ਆ। ਇਹ ਜਿਹੜੀ ਸੈਂਟਰਲ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਰਿਪੋਰਟ ਆ, ਇਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਸੌਂਪ ਦਿੱਤੀ ਗਈ ਆ। ਸੰਗਮ ਘਾਟ ਤੋਂ ਜਿਹੜੇ ਨਮੂਨੇ ਲਏ ਗਏ ਆ, ਇਹਦੇ ਵਿੱਚ ਫੀਕਲ ਕੋਲੀਫਾਰਮ ਬੈਕਟੀਰੀਆ ਇੱਕ, ਉਹ ਇੱਕ ਮਿਲੀਲੀਟਰ ਦੇ ਵਿੱਚ ਪਾਣੀ 'ਚ ਸੌ ਦੀ ਥਾਂ ਦੇ ਉੱਤੇ ਦੋ ਹਜ਼ਾਰ ਨਿਕਲਿਆ। ਜਿਵੇਂ ਆਪਾਂ ਟੀ ਡੀ ਐਸ ਚੈੱਕ ਕਰਦੇ ਹੁੰਦੇ ਆ ਵੀ ਇੰਨਾ ਵੱਧ ਗਿਆ, ਇੰਨਾ ਘਟ ਗਿਆ, ਇਹ ਵੀ ਕੋਈ ਵਿਗਿਆਨਿਕ ਆਧਾਰ ਆ ਵੀ ਫੀਕਲ ਕੋਲੀਫਾਰਮ ਬੈਕਟੀਰੀਆ ਇਹ ਇੱਕ ਮਿਲੀਲੀਟਰ ਪਾਣੀ ਦੇ ਵਿੱਚ ਸੌ ਦੀ ਥਾਂ ਦੇ ਉੱਤੇ ਦੋ ਹਜ਼ਾਰ ਨਿਕਲਿਆ। ਜਿਹੜਾ ਉੱਥੇ ਸ਼ਾਸਤਰੀ ਪੁਲ ਆ, ਉਹਦੇ ਨੇੜੇ ਨਮੂਨਾ ਲਿਆ ਗਿਆ, ਉਹਦੇ ਚ ਫੀਕਲ ਕੋਲੀਫਾਰਮ ਬੈਕਟੀਰੀਆ ਬੱਤੀ ਸੌ ਨਿਕਲਿਆ। ਮਤਲਬ ਇਹ ਹੈ ਜੀ ਕਿ ਇਹੋ ਜਿਹੇ ਬੈਕਟੀਰੀਆ ਵਾਲੇ ਪਾਣੀ ਨੂੰ ਬਿਨਾਂ ਸੋਧੇ ਤੋਂ, ਯਾਨੀ ਕਿ ਬਿਨਾਂ ਪਿਊਰੀਫਿਕੇਸ਼ਨ ਤੋਂ ਨਹਾਉਣ ਵਾਸਤੇ ਨਹੀਂ ਵਰਤਣਾ ਚਾਹੀਦਾ। ਸੋ ਸਰਕਾਰਾਂ ਦੇ ਵੱਲੋਂ ਇਹਨਾਂ ਗੱਲਾਂ ਵੱਲ ਗੌਰ ਨਹੀਂ ਕੀਤੀ ਜਾਂਦੀ। ਦੇਖੋ, ਆਮ ਲੋਕ ਤਾਂ ਆਸਥਾ ਦੇ ਨਾਂ ਦੇ ਉੱਤੇ ਕੁਝ ਵੀ ਕਰਦੇ ਹੁੰਦੇ ਆ, ਇਹ ਕੋਈ ਧਰਮ ਦੇ ਉੱਤੇ ਟਿੱਪਣੀ ਨਹੀਂ, ਕਿਉਂਕਿ ਕਈ ਲੋਕ ਕਹਿੰਦੇ ਨੇ ਲੈ ਤੁਹਾਡੇ ਕਿਹੜਾ ਏਦਾਂ ਸਰੋਵਰਾਂ ਦੇ ਵਿੱਚ ਹੁੰਦਾ ਨਹੀਂ। ਗੱਲ ਇਹ ਨਹੀਂ, ਗੱਲ ਲੋਕਾਂ ਦੀ ਸਿਹਤ ਦੀ ਆ, ਗੱਲ ਲੋਕਾਂ ਦੀ ਸ਼ਰਧਾ ਦੇ ਉੱਤੇ ਟਿੱਪਣੀ ਨਹੀਂ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋਵੇ, ਗੱਲ ਤਾਂ ਸਿਰਫ ਇਹ ਆ। ਸੋ ਭਾਈ ਇਹ ਸਰਕਾਰਾਂ ਨੇ ਦੇਖਣਾ ਸੀ, ਸਤਾਰਾਂ ਸੌ ਕਰੋੜ ਰੁਪਏ ਦੇ ਕਰੀਬ ਕਰੀਬ ਦਾ ਬਜਟ ਹੈਗਾ ਜੀ ਐਤਕੀ ਕੁੰਭ ਦਾ, ਤੇ ਆਹ ਵੇਰਵੇ ਸਾਹਮਣੇ ਆ ਰਹੇ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਹੁਣ Punjab ਦੀ ਗੱਲ ਕਰਦੇ ਹਾਂ ਜੀ। ਰਵਨੀਤ ਬਿੱਟੂ ਹੋਰਾਂ ਦੇ ਬਿਆਨ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਉਹ ਕਹਿ ਰਹੇ ਨੇ ਕਿ ਮੁੱਖ ਮੰਤਰੀ Punjab ਭਗਵੰਤ ਮਾਨ ਹੋਰੀ ਖੁਦ ਕਬੂਤਰਬਾਜ਼ੀ ਕਰਦੇ ਰਹੇ ਨੇ।
ਦੇਖੋ ਜੀ, ਜੇਕਰ ਉਹ ਕਬੂਤਰਬਾਜ਼ੀ ਕਰਦੇ ਰਹੇ ਆ ਤਾਂ ਤੁਸੀਂ ਬੀਤੇ ਵੇਲੇ ਦੇ ਵਿੱਚ ਇਹ ਗੱਲ ਕਿਉਂ ਕਹਿੰਦੇ ਰਹੇ ਕਿ ਭਗਵੰਤ ਮਾਨ ਤਾਂ ਮੇਰਾ ਮਿੱਤਰ ਆ? ਤੁਸੀਂ ਕਬੂਤਰਬਾਜ਼ਾਂ ਦੇ ਨਾਲ ਮਿੱਤਰ ਮਿੱਤਰਤਾ ਕਿਉਂ ਰੱਖੀ ਸੀ? ਸਵਾਲ ਇਹ ਵੀ ਪੈਦਾ ਹੁੰਦਾ। ਜਦੋਂ ਵੇਲਾ ਨਿਕਲ ਗਿਆ, ਤੁਹਾਡੀਆਂ ਅੱਡੋ ਅੱਡ ਪਾਰਟੀਆਂ, ਜਦੋਂ ਤੁਹਾਡੇ ਹਿੱਤ ਜਿਹੜੇ ਆ ਉਹ ਵੱਖੋ ਵੱਖਰੇ ਆ, ਤੇ ਫਿਰ ਭਾਈ ਹੁਣ ਤੁਸੀਂ ਕਬੂਤਰਬਾਜ਼ੀਆਂ ਦੀਆਂ ਗੱਲਾਂ ਕਰਦੇ ਹੋ। ਮੈਨੂੰ ਚੰਗੀ ਤਰ੍ਹਾਂ ਚੇਤੇ ਆ ਜਦੋਂ ਰਵਨੀਤ ਬਿੱਟੂ ਹੋਰੀ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਭਾਈ ਮੈਂ ਲੁਧਿਆਣੇ ਤੋਂ ਸੰਸਦ ਮੈਂਬਰ ਤੇ ਭਗਵੰਤ ਮਾਨ ਸੰਗਰੂਰ ਤੋਂ ਸੰਸਦ ਮੈਂਬਰ, ਤੇ ਅਸੀਂ ਪਾਰਲੀਮੈਂਟ ਦੇ ਵਿੱਚ ਬਹਿੰਦੇ ਹੁੰਦੇ ਤੇ ਬੜੇ ਹੀ ਚੰਗੇ ਮਿੱਤਰ ਆ। ਤੇ ਰਵਨੀਤ ਬਿੱਟੂ ਨੇ ਇੱਕ ਵਾਰੀ ਇਹ ਵੀ ਗੱਲ ਕਹੀ ਸੀ ਵੀ ਭਗਵੰਤ ਮਾਨ ਨੇ ਮੈਨੂੰ ਦੱਸਿਆ ਕਿ ਮੈਂ ਤਾਂ ਰਾਤ ਨੂੰ ਅੱਧੀ ਰਾਤ ਦੇ ਵੇਲੇ ਨੂੰ ਵਿਧਾਨ ਸਭਾ ਦੇ ਆਲੇ ਦੁਆਲੇ ਚੱਕਰ ਲਾ ਕੇ ਆਉਂਦਾ ਹੁੰਦਾ ਸੀ ਵੀ ਇੱਕ ਨਾ ਇੱਕ ਦਿਨ ਇੱਥੇ ਮੈਂ ਮੁੱਖ ਮੰਤਰੀ ਬਣ ਕੇ ਬੈਠੂੰਗਾ। ਮਤਲਬ ਇਹ ਹੈ ਜੀ ਕਿ ਜੇਕਰ ਕਿਸੇ ਬੰਦੇ ਨੇ ਓਪਨਲੀ ਇਹ ਗੱਲ ਦੱਸੀ ਵੀ ਹੋਵੇ, ਆਪਦੇ ਦਿਲ ਦੀ ਗੱਲ ਦੱਸੀ ਹੋਵੇ, ਮਤਲਬ ਉਹਦੇ ਨਾਲ ਕਾਫੀ ਨੇੜਤਾ ਹੋਊਗੀ ਫੇਰ ਹੀ ਦੱਸੀ। ਪਰ ਅੱਜ ਉਹ ਨੇੜਤਾ ਤੁਹਾਡੀ ਬਿਆਨਾਂ ਦੇ ਰੂਪ ਦੇ ਵਿੱਚ ਕੁਝ ਹੋਰ ਹੀ ਝਲਕਦਾ। ਰਵਨੀਤ ਬਿੱਟੂ ਅੱਜ ਸ਼ਿਮਲੇ ਦੇ ਵਿੱਚ ਗਏ ਸੀ, ਇੱਥੇ ਇਹਨਾਂ ਨੇ ਗੱਲ ਕਹੀ, ਕਹਿੰਦੇ ਦੇਖੋ ਜੀ ਭਗਵੰਤ ਮਾਨ ਤਾਂ ਆਪ ਕਬੂਤਰਬਾਜ਼ੀ ਕਰਦਾ ਰਿਹਾ, ਜਦੋਂ ਇਹ ਕਲਾਕਾਰ ਸੀ ਉਦੋਂ ਇਹ ਦਸ ਬਾਰਾਂ ਬੰਦਿਆਂ ਦਾ ਗਰੁੱਪ ਲੈ ਕੇ ਜਾਂਦਾ ਹੁੰਦਾ ਸੀ, ਇਹਦੇ ਉੱਤੇ ਵੀ ਉਸ ਵੇਲੇ ਭਗਵੰਤ ਮਾਨ ਦੇ ਉੱਤੇ ਕਬੂਤਰਬਾਜ਼ੀ ਦੇ ਦੋਸ਼ ਲੱਗੇ ਆ। ਤੇ ਉਹੀ ਕਦੇ ਵੀ ਅੱਜ ਏਜੰਟਾਂ ਨੂੰ Punjab ਦੇ ਵਿੱਚ ਹੌਸਲੇ ਬੜੇ ਮਿਲੇ ਆ, ਤੇ ਇਹ ਏਜੰਟਾਂ ਜਿਹੜੇ Punjab ਦੇ ਵਿੱਚ ਚੱਪੇ ਚੱਪੇ ਤੇ ਬੈਠੇ ਆ ਤੇ ਇਹ Punjab ਦੀ ਜਵਾਨੀ ਨੂੰ ਡੌਂਕੀਆਂ ਲਵਾ ਲਵਾ ਕੇ ਬਰਬਾਦ ਕਰ ਰਹੇ ਆ। ਸੋ ਗੱਲ ਇਹ ਜੀ ਕਿ ਇਹ ਨੀਵੇਂ ਪੱਧਰ ਦੇ ਉੱਤੇ ਗੱਲ ਪਹੁੰਚ ਗਈ ਆ। ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਗੱਲ ਇਹ ਆ ਵੀ ਇਹਨਾਂ ਮਸਲਿਆਂ ਦੇ ਉੱਤੇ ਹੈਰਾਨੀ ਹੁੰਦੀ ਆ ਕਿ ਭਾਈ ਰਾਜਨੀਤੀ ਕਿਹੜੇ ਤੋਂ ਕਿਹੜੇ ਪਾਸੇ ਨੂੰ ਤੁਰ ਪਈ ਆ। ਦੇਖੋ ਕਿਸੇ ਵੇਲੇ ਮਿੱਤਰਤਾ ਸੀ, ਅੱਜ ਦੋਵਾਂ ਦੀ ਦੂਰੀ ਆ, ਤੇ ਬਾਕੀ ਪਤਾ ਕੋਈ ਨਹੀਂ ਕਿ ਭਾਈ ਇਹਦੇ ਵਿੱਚ ਵੀ ਅੰਦਰ ਖਾਤੇ ਕੀ ਹੋਰ ਕਹਾਣੀ ਹੋਵੇ, ਪਰ ਇਹਨਾਂ ਬਿਆਨਾਂ ਨੇ ਇੱਕ ਵਾਰੀ ਹੈਰਾਨ ਸਾਰਿਆਂ ਨੂੰ ਕਰਕੇ ਛੱਡਿਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉੱਧਰ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕਹਿੰਦੇ ਹਾਈ ਕੋਰਟ ਦਾ ਰੁਖ ਕੀਤਾ ਹੈ ਜੀ, ਇੱਕ ਵਾਰ ਫਿਰ ਤੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ।
ਹਾਂ ਬਿਲਕੁਲ ਜੀ, ਅੰਮ੍ਰਿਤਪਾਲ ਸਿੰਘ ਹੋਰਾਂ ਨੇ ਇੱਕ ਵਾਰ ਫਿਰ ਹਾਈ ਕੋਰਟ ਦਾ ਰੁਖ ਕੀਤਾ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਆ। ਪਟੀਸ਼ਨ ਉਹਨਾਂ ਨੇ ਇਸ ਕਰਕੇ ਪਾਈ ਆ ਕਿਉਂਕਿ ਅੰਮ੍ਰਿਤਪਾਲ ਸਿੰਘ ਹੋਰੀ ਚਾਹੁੰਦੇ ਆ ਕਿ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲੇ ਤੇ ਮੈਂ ਬਤੌਰ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਹਿੱਸਾ ਲਵਾਂ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਆ, ਅੱਜ ਤਰਕ ਪੇਸ਼ ਕੀਤਾ। ਉਹ ਕਹਿੰਦੇ ਜੀ ਕਿ ਜੇਕਰ ਨਿਯਮਾਂ ਦੇ ਮੁਤਾਬਕ ਸੱਠ ਦਿਨ ਲਗਾਤਾਰ ਕੋਈ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦੇ ਸੈਸ਼ਨ ਤੋਂ ਦੂਰ ਰਵੇ, ਗੈਰ ਹਾਜ਼ਰ ਰਵੇ, ਤਾਂ ਉਹਦੀ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ, ਤੇ ਮੇਰੇ ਛਿਆਲੀ ਦਿਨ ਹੋ ਗਏ ਦੂਰੀ ਵਾਲੇ। ਉਹ ਕਹਿੰਦੇ ਜੀ ਕਿ ਮੈਂ ਚਾਹੁੰਦਾ ਜੀ ਕਿ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲੇ ਤੇ ਮੈਂ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਹਿੱਸਾ ਲਵਾਂ, ਕਿਉਂਕਿ ਦੇਖੋ ਇਸ ਵੇਲੇ ਇਹੋ ਜਿਹਾ ਕੇਸ ਹੀ ਹੈ ਜਿਹੜਾ ਉਹਦੇ ਉੱਤੇ ਦਰਜ ਇੰਜੀਨੀਅਰ ਰਾਸ਼ਦ ਦੇ ਉੱਤੇ, ਜਿਹੜਾ ਕਿ ਜੰਮੂ ਕਸ਼ਮੀਰ ਦੇ ਵਿੱਚੋਂ ਆਜ਼ਾਦ ਤੌਰ ਦੇ ਉੱਤੇ ਜਿੱਤਿਆ, ਉਹਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਉਹਦੇ ਵੱਲੋਂ ਹੁਣ ਦੋ ਤਿੰਨ ਦਿਨ ਦੇ ਲਈ ਫੇਰ ਹਿੱਸਾ ਲੈਣ ਦੀ ਖਬਰ ਸਾਹਮਣੇ ਆਈ ਆ। ਪਰ ਇਸ ਵੇਲੇ ਤੱਕ ਜ਼ਮਾਨਤ ਨਹੀਂ ਮਿਲੀ ਜੇਕਰ, ਤਾਂ ਉਹ ਅੰਮ੍ਰਿਤਪਾਲ ਨੂੰ ਨਹੀਂ ਮਿਲੀ, ਤੇ ਇਸ ਕਰਕੇ ਉਹਦੇ ਵੱਲੋਂ ਅੱਜ ਹਾਈ ਕੋਰਟ ਦੇ ਵਿੱਚ ਫੇਰ ਪਟੀਸ਼ਨ ਪਾਈ ਗਈ ਆਪਣੇ ਵਕੀਲਾਂ ਦੇ ਰਾਹੀਂ ਕਿ ਮੈਨੂੰ ਬਾਹਰ ਆਉਣ ਦਾ ਮੌਕਾ ਮਿਲੇ, ਮੈਂ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ, ਮੈਂ ਲੋਕਾਂ ਦੇ ਵਿੱਚ ਵਿਚਰਨਾ ਚਾਹੁੰਦਾ, ਮੈਂ ਲੋਕਾਂ ਦੀਆਂ ਮੰਗਾਂ ਰੱਖਣੀਆਂ ਚਾਹੁੰਦਾ, ਮੈਂ ਪਾਰਲੀਮੈਂਟ ਦੇ ਵਿੱਚ ਮਸਲੇ ਰੱਖਣੇ ਚਾਹੁੰਦਾ ਤੇ ਮੈਨੂੰ ਇਹ ਰੱਖਣ ਨਹੀਂ ਦਿੱਤੇ ਜਾ ਰਹੇ।
ਜੀ ਟਹਿਣਾ ਸਾਹਿਬ, ਖੈਰ ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ। ਗਿਆਨੀ ਜੀ ਨੇ ਕਹਿੰਦੇ ਰਘਜੀਤ ਸਿੰਘ ਵਿਰਕ ਹੋਰਾਂ ਦੇ ਉੱਪਰ ਦੋਸ਼ ਲਾਏ ਨੇ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ ਜੀ, ਦੋ ਤਿੰਨ ਗੱਲਾਂ ਨੇ ਅੱਜ। ਇੱਕ ਤਾਂ ਗੱਲ ਇਹ ਹੈ ਵੀ ਗਿਆਨੀ ਰਘਬੀਰ ਸਿੰਘ ਆ ਜਿਹੜੇ, ਉਹਨਾਂ ਦੇ ਵੱਲੋਂ ਬਿਲਕੁਲ ਹਾਲੇ ਤੱਕ ਚੁੱਪ ਵੱਟੀ ਹੋਈ ਆ। ਉਹ ਪਤਾ ਨਹੀਂ ਕਦੋਂ ਬੋਲਣਗੇ ਤੇ ਕਿਹੜੇ ਵਿਸ਼ੇ ਦੇ ਉੱਤੇ ਗੱਲ ਕਰਨਗੇ। ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਦੇ ਵੱਲੋਂ ਆਪਾਂ ਜਾਣਦੇ ਕਿ ਅਸਤੀਫਾ ਦਿੱਤਾ ਗਿਆ ਪ੍ਰਧਾਨਗੀ ਤੋਂ ਵੀ, ਤੇ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਦੀ ਪ੍ਰਧਾਨਗੀ ਤੋਂ ਵੀ ਅਸਤੀਫਾ ਦਿੱਤਾ ਤੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਵੀ। ਤੇ ਰਾਜਨੀਤੀ ਇਸ ਵੇਲੇ ਬੜੇ ਮੋੜ ਕੱਟ ਰਹੀ ਹੈ। ਸ਼੍ਰੋਮਣੀ ਕਮੇਟੀ ਦੀ ਰਾਜਨੀਤੀ ਹੈ ਜਿਹੜੀ, ਜਾਂ ਜਿਹੜੀ ਜਥੇਦਾਰਾਂ ਦੀ ਰਾਜਨੀਤੀ ਹੈ, ਉਹ ਬੜੇ ਇਸ ਵੇਲੇ ਮੋੜ ਕੱਟ ਰਹੀ ਹੈ। ਅਸੀਂ ਜਥੇਦਾਰਾਂ ਨੂੰ ਸਿਆਸਤ ਕਰਦੇ ਕਦੇ ਵੇਖਿਆ ਨਹੀਂ। ਸਾਨੂੰ ਤਾਂ ਸਿਰਫ ਇੰਨੀ ਕੁ ਗੱਲ ਦਾ ਇਲਮ ਆ ਕਿ ਜਥੇਦਾਰ ਸਾਹਿਬ ਬੜੀ ਸਰਮੌਰ ਹਸਤੀ ਹੁੰਦੇ ਆ, ਜਥੇਦਾਰ ਸਾਹਿਬ ਆ ਜਿਹੜੇ ਕੌਮ ਦੀ ਅਗਵਾਈ ਕਰਨ ਵਾਲੇ ਹੁੰਦੇ ਆ ਤੇ ਕੌਮ ਦੇ ਮਸਲਿਆਂ ਨੂੰ, ਦੁਵਿਧਾ ਨੂੰ ਖਤਮ ਕਰਨ ਵਾਲੇ ਹੁੰਦੇ ਆ। ਪਰ ਹੁਣ ਜਥੇਦਾਰ ਸਾਹਿਬਾਨ ਦੇ ਕਰਕੇ ਤੇ ਪ੍ਰਧਾਨਗੀਆਂ ਦੇ ਕਰਕੇ ਇਸ ਵੇਲੇ ਦੁਵਿਧਾ ਪੈਦਾ ਹੋ ਰਹੀ ਆ ਆਮ ਲੋਕਾਂ ਦੇ ਵਿੱਚ, ਆਮ ਸਿੱਖਾਂ ਦੇ ਵਿੱਚ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ੍ਹ ਇਹ ਗੱਲ ਕਹਿਤੀ, ਉਹ ਕਹਿੰਦੇ ਜੀ ਕਿ ਦੇਖੋ ਜਿਹੜੇ ਰਘੁਵੀਰ ਸਿੰਘ ਵਿਰਕ ਆ, ਉਹ ਕਹਿੰਦੇ ਜੀ ਕਿ ਰਘੁਜੀਤ ਸਿੰਘ ਹੋਰੀ, ਉਹ ਕਹਿੰਦੇ ਜੀ ਕਿ ਮੈਂ ਇਸ ਗੱਲ ਦੇ ਉੱਤੇ ਦਾਅਵੇ ਨਾਲ ਕਹਿਣਾ ਵੀ ਭਾਈ ਇਹਨਾਂ ਦੇ ਉੱਤੇ ਵੀ ਕਹਿੰਦੇ ਵੀ ਦੋਸ਼ ਲਾਏ ਜਾ ਸਕਦੇ, ਮੈਂ ਦੋਸ਼ ਲਾਉਂਦਾ ਕਿ ਭਾਈ ਜਿਹੜੇ ਇੱਥੇ ਸਾਰਾ ਗਲੀ ਦੀ ਸਰਾਂ ਤੇ ਹੋਰ ਵੱਖ-ਵੱਖ ਥਾਵਾਂ ਦੇ ਵਿੱਚੋਂ ਇਹਨਾਂ ਨੇ ਬੜੇ ਪੈਸੇ ਖਾਧੇ ਆ। ਉਹ ਕਹਿੰਦੇ ਜੀ ਕਿ ਜਿਹੜੀ ਸ਼੍ਰੋਮਣੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹਦੇ ਗਠਨ ਦੇ ਵਿੱਚ ਇਹਨਾਂ ਦੀ ਬੇਹੱਦ ਭੂਮਿਕਾ ਹੈਗੀ ਆ, ਇਹ ਗਠਨ ਦੇ ਵਿੱਚ ਇਹੀ ਸਾਰਾ ਕੁਝ ਕੀਤਾ ਹੈਗਾ। ਇਹ ਤਾਂ ਕਰੇ ਜੀ ਹਰਿਆਣਾ ਗੁਰਦੁਆਰਾ ਕਮੇਟੀ ਨੂੰ ਚਾਹੀਦਾ ਕਿ ਰਘੁਜੀਤ ਸਿੰਘ ਵਿਰਕ ਦੀ ਮੂਰਤੀ ਹੈ ਜਿਹੜੀ ਉਹ ਕੁਰੂਕਸ਼ੇਤਰ ਦੇ ਵਿੱਚ ਲਾਈ ਜਾਵੇ। ਸੋ ਉਹਨਾਂ ਨੇ ਆਹ ਗੱਲ ਕਹੀ ਆ। ਮੈਨੂੰ ਚੰਗੀ ਤਰ੍ਹਾਂ ਚੇਤੇ ਆ ਜਦੋਂ ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਸੀਗਾ, ਉਹ ਕਹਿੰਦੇ ਵੈਸੇ ਤਾਂ ਮੈਂ ਧਰਮ ਦਾ ਵਿਦਿਆਰਥੀ ਹਾਂ, ਪਰ ਜੇਕਰ ਮੇਰੇ ਉੱਤੇ ਦੋਸ਼ ਲਾਏ ਗਏ, ਜੇਕਰ ਮੈਨੂੰ ਚੋਭਾਂ ਇਵੇਂ ਹੀ ਲੱਗਦੀਆਂ ਰਹੀਆਂ, ਤਾਂ ਆਉਂਦੇ ਸਮੇਂ ਦੇ ਵਿੱਚ ਮੈਂ ਮਜਬੂਰੀ ਦੇ ਵਿੱਚ ਸਿਆਸਤ ਦੀ ਪੌੜੀ ਵੀ ਚੜ੍ਹ ਸਕਦਾ, ਮੈਂ ਸਿਆਸਤ ਦੀ ਪਿੱਚ ਦੇ ਉੱਤੇ ਵੀ ਆ ਸਕਦਾ। ਮੈਨੂੰ ਲੱਗਦਾ ਵੀ ਭਾਈ ਉਹ ਵੇਲਾ ਹੁਣ ਨੇੜੇ ਆ ਗਿਆ ਜਦੋਂ ਇਹ ਸਿਆਸਤ ਦੀ ਪਿੱਚ ਦੇ ਉੱਤੇ ਆਉਣਗੇ। ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਤਿੱਖੇ ਤੇਵਰ ਦਿਖਾਏ ਜਾ ਰਹੇ ਆ, ਇਹ ਭਾਜਪਾ 'ਚ ਜਾਣਗੇ, ਨਵੀਂ ਪਾਰਟੀ ਬਣਾਉਣਗੇ ਜਾਂ ਕੋਈ ਹੋਰ ਫੈਸਲਾ ਕਰਨਗੇ, ਇਹ ਸਮਾਂ ਦੱਸੂਗਾ। ਪਰ ਮੈਨੂੰ ਹੁਣ ਨਿੱਜੀ ਤੌਰ ਤੇ ਲੱਗਦਾ ਕਿ ਬਹੁਤ ਜਲਦ ਇੱਕ ਸਿਆਸੀ ਪੌੜੀ ਚੜ੍ਹ ਜਾਣਗੇ।
ਜੀ ਬਿਲਕੁਲ ਟਹਿਣਾ ਸਾਹਿਬ, ਪਹਿਲਾਂ ਆਪਾਂ ਗੱਲ ਕੀਤੀ ਸੀ ਜੀ ਕਿ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਅਸਤੀਫਾ ਦਿੱਤਾ ਹੈ ਨਾ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਹੋ ਗਈ, ਪਰ ਇੱਧਰ ਕਹਿੰਦੇ ਬਡੂੰਗਰ ਸਾਹਿਬ ਨੇ ਵੀ ਕਮੇਟੀ ਦੀ ਮੈਂਬਰੀ ਤੋਂ ਅਸਤੀਫਾ ਦੇ ਦਿੱਤਾ ਜੀ, ਕਿਉਂ?
ਦੇਖੋ, ਜਿਹੜੇ ਸਾਡੇ ਪਰਿਵਾਰਕ ਮੈਂਬਰ ਆ, ਇਹਨਾਂ ਨੂੰ ਇਸ ਗੱਲ ਦਾ ਪਤਾ ਹੋਣਾ ਕਿ ਬਡੂੰਗਰ ਸਾਹਿਬ ਉਸ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਇੱਕ ਆ। ਜਿਹੜੀ ਕਮੇਟੀ ਆ ਜਿਹੜੀ ਉਹ ਅਕਾਲੀ ਦਲ ਦੇ ਲਈ ਆਪਾਂ ਜਾਣਦੇ ਕਿ ਬਣਾਈ ਗਈ ਸੀ। ਇਹ ਜਿਹੜੀ ਕਮੇਟੀ ਆ, ਇਹ ਸੱਤ ਮੈਂਬਰੀ ਕਮੇਟੀ ਦੀ ਪ੍ਰਧਾਨਗੀ ਐਡਵੋਕੇਟ ਰਜਿੰਦਰ ਸਿੰਘ ਧਾਮੀ ਹੋਰਾਂ ਦੇ ਕੋਲੇ ਸੀ। ਇਹਦੇ ਦੀ ਅਗਵਾਈ ਦੇ ਵਿੱਚ ਹੀ ਫੈਸਲੇ ਸਾਰੇ ਕੀਤੇ ਜਾਣੇ ਸੀ। ਦੂਜੀ ਮਹੱਤਵਪੂਰਨ ਗੱਲ ਇਹ ਵੀ ਹੁਣ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਤੇ ਅੱਜ ਖਬਰ ਆ ਗਈ ਜੀ ਇਹਨਾਂ ਨੇ ਵੀ ਅਸਤੀਫਾ ਦਿੱਤਾ।
ਅੱਜ ਪਟਿਆਲੇ ਦੇ ਵਿੱਚ ਮੀਟਿੰਗ ਹੋਈ ਸੀ, ਇਸ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ ਐਡਵੋਕੇਟ ਧਾਮੀ ਹੋਰੀ, ਸੌਰੀ ਨਾ ਤਾਂ ਧਾਮੀ ਹੋਰੀ ਪਹੁੰਚੇ ਆ ਤੇ ਨਾ ਹੀ ਬਡੂੰਗਰ ਹੋਰੀ ਪਹੁੰਚੇ ਆ। ਬਡੂੰਗਰ ਹੋਰਾਂ ਨੇ ਇਸ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਪਹਿਲਾਂ ਹੀ ਅਸਤੀਫਾ ਦੇ ਦਿੱਤਾ। ਉਹਨਾਂ ਨੇ ਵੀ ਇਸ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ, ਯਾਨੀ ਕਿ ਇਹ ਜਿਹੜੀ ਸੱਤ ਮੈਂਬਰੀ ਕਮੇਟੀ ਆ ਇਹ ਹੁਣ ਪੰਜ ਮੈਂਬਰੀ ਰਹਿ ਗਈ ਹੈ। ਐਡਵੋਕੇਟ ਧਾਮੀ ਨੇ ਪ੍ਰਧਾਨਗੀ ਛੱਡਤੀ ਤੇ ਉਧਰ ਬਡੂੰਗਰ ਹੋਰਾਂ ਨੇ ਇੱਥੇ ਆਪਾਂ ਜਾਂਦੇ ਮੈਂਬਰਸ਼ਿਪ ਛੱਡਤੀ, ਮੈਂਬਰੀ ਛੱਡਤੀ ਹੈ। ਉਹ ਕਹਿੰਦੇ ਮੈਂ ਮੈਂਬਰੀ ਤੋਂ ਅਸਤੀਫਾ ਦਿੱਤਾ। ਹੁਣ ਰਹਿ ਗਏ ਪੰਜ ਮੈਂਬਰ। ਉਹਨਾਂ ਪੰਜਾਂ ਮੈਂਬਰਾਂ ਨੇ ਅੱਜ ਮਹੱਤਵਪੂਰਨ ਮੀਟਿੰਗ ਕੀਤੀ ਹੈ। ਇਹ ਜਿਹੜੇ ਪੰਜ ਮੈਂਬਰ ਨੇ, ਮਨਪ੍ਰੀਤ ਇਆਲੀ ਆ, ਸੰਤਾ ਸਿੰਘ ਉਮੈਦਪੁਰੀ ਆ, ਮੇਰੇ ਖਿਆਲ ਬੀਬੀ ਸਤਵੰਤ ਕੌਰ ਆ, ਇਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਤੇ ਇਕਬਾਲ ਸਿੰਘ ਝੁੰਦਾ, ਇਹ ਪੰਜ ਜਣੇ ਆ। ਇਹਨਾਂ ਪੰਜਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਇਸ ਵੇਲੇ Punjab ਦੇ ਹਾਲਾਤ ਬਣੇ ਪਏ ਆ ਤੇ ਜੋ ਇਸ ਵੇਲੇ ਜਥੇਦਾਰ ਸਾਹਿਬਾਨ ਦੇ ਵੱਲੋਂ ਦੋ ਦਸੰਬਰ ਨੂੰ ਹੁਕਮ ਜਾਰੀ ਕੀਤੇ ਗਏ ਸੀ, ਉਹ ਕਹਿੰਦੇ ਜੀ ਕਿ ਉਹਨਾਂ ਹੁਕਮਾਂ ਦੀ ਤਾਮੀਲ ਨਹੀਂ ਕੀਤੀ ਗਈ ਤੇ ਉਹ ਕਹਿੰਦੇ ਜੀ ਕਿ ਅਸੀਂ ਜਥੇਦਾਰ ਸਾਹਿਬ ਨੂੰ, ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਮਿਲਾਂਗੇ ਤੇ ਉਹਨਾਂ ਨੂੰ ਸਾਰੀ ਸਥਿਤੀ ਤੋਂ ਜਾਣੂ ਕਰਵਾਵਾਂਗੇ। ਉਹ ਕਹਿੰਦੇ ਜੀ ਉਹਨਾਂ ਦੀ ਅਗਵਾਈ ਦੇ ਵਿੱਚ, ਜਥੇਦਾਰ ਸਾਹਿਬ ਦੀ ਅਗਵਾਈ ਦੇ ਵਿੱਚ ਹੀ ਕਮੇਟੀ ਬਣਾਈ ਗਈ ਸੀ, ਉਹਨਾਂ ਨੇ ਹੀ ਕਮੇਟੀ ਬਣਾਈ ਸੀ, ਉਹਨਾਂ ਨੂੰ ਹੀ ਅਸੀਂ ਮੰਗ ਪੱਤਰ ਦੇਵਾਂਗੇ, ਉਹਨਾਂ ਨੂੰ ਅਸੀਂ ਬਹੁਤ ਜਲਦ ਮਿਲਾਂਗੇ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਆ। ਬਾਕੀ ਭਾਈ ਕੀ ਬਣਦਾ ਕਮੇਟੀ ਦੇ ਵਿੱਚ, ਕੀ ਆਉਂਦੇ ਸਮੇਂ ਦੇ ਵਿੱਚ ਮੋੜ ਆਉਂਦਾ, ਇਹ ਸਮਾਂ ਦੱਸੂਗਾ। ਪਰ ਇਸ ਵੇਲੇ ਇੱਕ ਅਜੀਬ ਜਿਹਾ ਭੰਬਲ ਭੂਸਾ ਬਣਿਆ ਹੋਇਆ ਵੀ ਅਕਾਲੀ ਦਲ ਦੀ ਸਿਆਸਤ ਦਾ ਕੀ ਬਣੂਗਾ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦਾ ਕੀ ਬਣੂਗਾ ਤੇ ਜਥੇਦਾਰਾਂ ਦਾ ਕੀ ਬਣੂਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਭੁਪੇਸ਼ ਬਘੇਲ ਹੋਰਾਂ ਨੂੰ ਮਿਲ ਕੇ ਆਏ ਨੇ ਜੀ, ਕੁਝ ਪਤਾ ਲੱਗਿਆ ਵੀ ਕੀ ਗੱਲਬਾਤ ਹੋਈ ਹੈ?
ਦੇਖੋ ਜੀ, ਗੱਲ ਇੱਕ ਭੁਪੇਸ਼ ਬਘੇਲ ਨੇ ਜਿਹੜੇ ਉਹ Punjab ਕਾਂਗਰਸ ਦੇ ਹਾਈ ਕਮਾਨ ਨੇ ਨਵੇਂ ਇੰਚਾਰਜ ਨਿਯੁਕਤ ਕੀਤੇ ਆ, ਇਸ ਕਰਕੇ ਉਹਨਾਂ ਨੂੰ ਅੱਜ ਮਿਲ ਕੇ ਆਏ ਆ ਤੇ ਪਤਾ ਲੱਗਾ ਜੀ ਕਿ ਉੱਥੇ ਦਿੱਲੀ ਦੇ ਵਿੱਚ, ਨਵੀਂ ਦਿੱਲੀ ਦੇ ਵਿੱਚ ਮਿਲ ਕੇ ਆਏ ਆ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ। ਦੋਵਾਂ ਜਣਿਆਂ ਨੇ ਇਹਨਾਂ ਨਾਲ ਮੀਟਿੰਗ ਕੀਤੀ ਆ, ਸੋ ਇਹਨਾਂ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਆਏ ਆ। ਚਲੋ ਇਹ ਸ਼ਿਸ਼ਟਾਚਾਰ ਦੇ ਨਾਤੇ ਮਿਲਣਾ ਵੀ ਚਾਹੀਦਾ ਤੇ ਉਹ ਮਿਲ ਕੇ ਉਹਨਾਂ ਨੂੰ ਦੱਸਿਆ ਹੋਣਾ ਵੀ ਭਾਈ Punjab ਦੀ ਰਾਜਨੀਤੀ ਕਿਵੇਂ ਚੱਲਦੀ ਆ, ਕਾਂਗਰਸ ਕਿੱਥੇ ਜੇ ਖੜੀ ਆ। ਕੋਈ ਉਹ ਗੱਲ ਏਦਾਂ ਦੀ ਕਰਕੇ ਆਏ ਹੋਣੇ ਆ ਵੀ ਜਿਹੜੀ ਕਿ ਉਹਨਾਂ ਨੂੰ ਸਮਝਾਈ ਜਾ ਸਕੇ, ਕਿਉਂਕਿ ਉਹਨਾਂ ਦੇ ਲਈ ਤਾਂ ਨਵਾਂ Punjab ਸੂਬਾ ਹਾਲੇ, ਕਿਉਂਕਿ ਹੁਣੇ ਹੁਣੇ ਪ੍ਰਧਾਨ ਬਣਾਏ ਗਏ ਆ, ਇੰਚਾਰਜ ਬਣਾਏ ਗਏ ਆ। ਤੁਸੀਂ ਇਹ ਦੇਖੋ ਵੀ ਪਿਛਲੇ ਕੁਝ ਕੁ ਸਮੇਂ ਤੋਂ ਜਿਹੜੇ ਵੀ Punjab ਦੇ ਇੰਚਾਰਜ ਕਾਂਗਰਸ ਲਾਉਂਦੀ ਆ, ਉਹ ਪੰਜਾਬੋਂ ਬਾਹਰਲੇ ਹੁੰਦੇ ਆ। ਉਹ ਇਹ ਕਦੇ ਨਹੀਂ ਹੋਇਆ ਵੀ ਭਾਈ Punjab ਦਾ ਹੀ ਬੰਦਾ Punjab ਦਾ ਇੰਚਾਰਜ ਲਾਇਆ। ਉਹਦੇ ਪਿੱਛੇ ਪਤਾ ਨਹੀਂ ਕਿਹੜੇ ਕਿਹੜੇ ਕਾਰਨ ਹੋਣਗੇ, ਪਰ ਇਹ ਹੈ ਜੀ ਕਿ ਹੁਣ ਜਿਹੜੇ ਲਾਏ ਗਏ ਆ ਇਹ ਭੁਪੇਸ਼ ਬਘੇਲ ਵੀ Punjab ਦੇ ਨਹੀਂ ਆ। ਸੋ ਬਾਕੀ ਕਾਂਗਰਸ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ ਵੀ ਹੋਣੀ ਆ। ਰਾਜਾ ਵੜਿੰਗ ਨੇ ਸਾਬਕਾ ਪ੍ਰਧਾਨ ਬਣ ਜਾਣਾ, ਉਹ ਸੁਖਪਾਲ ਖਹਿਰਾ ਬਣਦਾ, ਰਾਣਾ ਗੁਰਜੀਤ ਸਿੰਘ ਬਣਦਾ, ਜਾਂ ਕੌਣ ਆਉਂਦੇ ਸਮੇਂ ਦੇ ਵਿੱਚ Punjab ਕਾਂਗਰਸ ਦਾ ਪ੍ਰਧਾਨ ਬਣਦਾ, ਇਹ ਸਮਾਂ ਦੱਸੂਗਾ। ਪਰ ਨਵੇਂ ਪ੍ਰਧਾਨ ਦੀ ਚੋਣ ਦੀਆਂ ਤਿਆਰੀਆਂ ਜ਼ੋਰਾਂ ਦੇ ਉੱਤੇ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇੱਕ ਬੜੀ ਦੁਖਦਾਇਕ ਖਬਰ ਵੀ ਸਾਹਮਣੇ ਆ ਰਹੀ ਹੈ ਕਿ ਫਰੀਦਕੋਟ ਦੇ ਵਿੱਚ ਬੱਸ ਜਿਹੜੀ ਹੈ ਉਹ ਨਾਲੇ 'ਚ ਡਿੱਗ ਗਈ, ਜਿਹਦੇ ਕਰਕੇ ਪੰਜ ਮੌਤਾਂ ਹੋਈਆਂ ਨੇ ਜੀ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਹੈ, ਬਹੁਤ ਦੁਖਦਾਈ ਖਬਰ ਆਈ ਹੈ, ਬੇਹੱਦ ਦੁਖਦਾਈ ਖਬਰ ਆਈ ਹੈ। ਇਹ ਦੁਖਦਾਈ ਖਬਰ ਆ ਜਿਹੜੀ ਇਹ ਫਰੀਦਕੋਟ ਤੋਂ ਕੋਟਕਪੂਰਾ ਸੜਕ ਦੇ ਉੱਤੇ ਜਿੱਥੇ ਸ਼ਾਹੀ ਹਵੇਲੀ ਆ, ਉਹਦੇ ਕੋਲੇ ਜੀ ਇੱਕ ਹੈਗੀ ਆ ਡਰੇਨ ਆ, ਉਹਦੇ ਕੋਲੇ ਗੰਦਾ ਨਾਲਾ, ਉਹਦੇ ਵਿੱਚ ਜਿਹੜੀ ਆ ਨਿਊ ਦੀਪ ਬੱਸ ਦੀ ਹੈਗੀ ਆ ਜਿਹੜੀ ਡਿੱਗੀ ਆ, ਨਿਊ ਦੀਪ ਕੰਪਨੀ ਦੀ ਬੱਸ ਡਿੱਗੀ ਆ। ਇਹ ਨਿਊ ਦੀਪ ਬੱਸ ਕੰਪਨੀ ਜਿਹੜੀ ਇਹ ਡਿੰਪਲ ਢਿੱਲੋਂ ਦੀ ਆ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ ਇਸ ਵੇਲੇ ਗਿੱਦੜਬਾਹੇ ਤੋਂ। ਇਹਨਾਂ ਦੀ ਇਹ ਬੱਸ ਆ ਤੇ ਇਹ ਉੱਥੇ ਨਾਲੇ ਦੇ ਵਿੱਚ ਡਿੱਗੀ ਆ ਕਿਉਂਕਿ ਆਹਮੋ ਸਾਹਮਣੇ ਟੱਕਰ ਹੋਈ ਹੈ ਜੀ ਟਰੱਕ ਦੇ ਨਾਲ ਬੱਸ ਦੀ। ਇਹਦੇ ਵਿੱਚ ਪੰਜ ਲੋਕਾਂ ਦੀ ਮੌਤ ਹੋਈ ਹੈ। ਇੱਕ ਅਧਿਆਪਕਾ ਸੀ, ਉਹਦੇ ਸਮੇਤ ਚਾਰ ਜਣੇ ਹੋਰ, ਕੁੱਲ ਪੰਜਾਂ ਦੀ ਮੌਤ ਹੋਈ ਆ ਤੇ ਕਈ ਲੋਕ ਆ ਜਿਹੜੇ ਜ਼ਖਮੀ ਹੋਏ ਆ। ਜ਼ਖਮੀਆਂ ਦਾ ਹਾਲ ਚਾਲ ਪੁੱਛਣ ਵਾਸਤੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਨੇ ਜਿਹੜੇ ਉਹ ਹਸਪਤਾਲ ਦੇ ਵਿੱਚ ਵੀ ਗਏ ਆ। ਸੋ ਸਾਨੂੰ ਦੁੱਖ ਹੈ ਜੀ ਇਸ ਗੱਲ ਦੇ ਉੱਤੇ, ਕਿਉਂਕਿ ਲਗਾਤਾਰ ਹੀ ਕਦੇ ਕਿਤੇ ਕਦੇ ਕਿਤੇ ਕਦੇ ਕੋਈ ਬੱਸ ਹਾਦਸਾ ਵਾਪਰ ਗਿਆ, ਕਦੇ ਕੋਈ ਟਰੱਕ ਹਾਦਸਾ ਵਾਪਰ ਗਿਆ। ਇਹੋ ਜਿਹੇ ਹਾਦਸੇ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾ ਰਹੇ ਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਅਸੀਂ ਚਾਹੁੰਦੇ ਹਾਂ ਵੀ ਸੁੱਖ ਦੀਆਂ ਖਬਰਾਂ ਆਉਣ, ਚੰਗੀਆਂ ਖਬਰਾਂ ਆਉਣ, ਤੇ ਬਾਕੀ Punjab ਦਾ ਮੌਸਮ ਤਾਂ ਕਹਿੰਦੇ ਹੁਣ ਗਰਮੀ ਹੋ ਗਈ।
ਹਾਂ ਬਿਲਕੁਲ ਜੀ, Punjab ਦਾ ਮੌਸਮ ਗਰਮ ਹੋ ਗਿਆ ਜੀ ਫਿਲਹਾਲ ਤਾਂ। Punjab ਦੇ ਵਿੱਚ ਲੰਘੇ ਕੱਲ ਤਪਸ਼ ਸੀ। Punjab ਦੇ ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਅੱਜ ਯਾਨੀ ਕਿ ਉੱਨੀ ਤਰੀਕ ਨੂੰ ਤੇ ਭਲਕ ਨੂੰ ਯਾਨੀ ਕਿ ਵੀਹ ਤਰੀਕ ਨੂੰ ਦੋ ਦਿਨ Punjab ਦੇ ਵਿੱਚ ਮੀਂਹ ਦੀ ਸੰਭਾਵਨਾ ਪ੍ਰਗਟਾਈ ਗਈ ਹੈ। ਹੁਣ ਮੀਂਹ ਪੈਂਦਾ ਕਿ ਨਹੀਂ ਪੈਂਦਾ, ਕਿੰਨਾ ਕੁ ਪੈਂਦਾ, ਮੌਸਮ ਵਿਭਾਗ ਤਾਂ ਕਹਿੰਦਾ ਵੀ ਕਈ ਥਾਵਾਂ ਤੇ ਭਰਵਾਂ ਮੀਂਹ ਪੈਣ ਦੀ ਆਸ ਆ, ਇਹ ਸਮਾਂ ਦੱਸੂਗਾ। ਪਰ ਜੇ ਮੀਂਹ ਪੈ ਗਿਆ ਤਾਂ ਮਾੜੀ ਮੋਟੀ ਠੰਡ ਜਿਹੜੀ ਹੈ ਸ਼ਾਇਦ ਦੋ ਦਿਨ ਹੋਰ ਪੈ ਜੇ, ਤੇ ਜੇ ਨਾ ਪਿਆ ਤਾਂ ਠੰਡ ਤਾਂ ਗਈ ਆ, ਉਹ ਜਾ ਹੀ ਚੁੱਕੀ ਆ। ਸੋ ਵੇਖਦੇ ਭਾਈ ਕੀ ਬਣਦਾ, ਪਰ ਐਤਕੀ ਗਰਮੀ ਪਹਿਲਾਂ ਆ ਗਈ ਆ, ਤਪਸ਼ ਵੱਧ ਗਈ ਆ ਤੇ ਹੁਣ ਦੁਪਹਿਰ ਦੇ ਵੇਲੇ ਵੀ ਅੱਧੀ ਬਾਂਹ ਵਾਲੀ ਸ਼ਰਟ ਨਾਲ ਗੁਜ਼ਾਰਾ ਹੋ ਜਾਂਦਾ, ਤਾਂ ਕੋਟੀ ਕਾਟੀ ਵਾਲਾ ਦੌਰ ਜਾ ਰਿਹਾ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।